ਪਿੰਡ ਦਾ ਗੱਗੋਤ ਪੁੱਕਰ ਹੈ ਔਰ ਅਸੀਂ ਜੋ ਦੂਸਰਾ ਇੰਟਰਨੈਸ਼ਨਲ ਦਸਤਾਰ ਕੰਪੀਟੀਸ਼ਨ ਕਰਵਾ ਰਹੇ ਹਾਂ ਕਿਉਂਕਿ ਜਦੋਂ ਸਾਡੇ ਸਿਰ ਤੇ ਪੱਗ ਆ ਜਾਂਦੀ ਹੈ ਨਾ ਤੇ ਇੱਕ ਨਸ਼ੇੜੀ ਵਿਅਕਤੀ ਵੀ ਨਸ਼ਾ ਕਰਨ ਵਾਲੀ 100 ਵਾਰੀ ਸੋਚੇਗਾ ਜਦੋਂ ਦਸਤਾਰ ਪੱਗ ਸਿਰ ਤੇ ਦਸਤਾਰ ਦਸਤਾਰ ਨੂੰ ਪਿਆਰ ਕਰਿਆ ਕਰੋ ਦਸਤਾਰ ਇੱਕ ਕੱਪੜਾ ਹੀ ਨਹੀਂ ਆ ਮੇਰੇ ਗੁਰੂ ਦਾ ਦਿੱਤਾ ਮਾਣ ਹੈ ਠੀਕ ਹੈ ਜੀ ਗੁਰਦਾਸਪੁਰ ਵਿੱਚ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ ਇੰਟਰਨੈਸ਼ਨਲ ਦਸਤਾਰ ਮੁਕਾਬਲਾ ਵਕਵਾਖ ਜ਼ਿਲ੍ਹਿਆਂ ਤੋਂ ਆਏ ਸਿੱਖ ਨੌਜਵਾਨਾਂ ਨੇ ਲਿਆ ਭਾਗ ਸੈਚਰਿਅਰ ਕਾਲ ਤੁਸੀਂ ਦੇਖ ਰਹੇ ਹੋ ਜੀ ਪੰਜਾਬ ਮੀਡੀਆ ਗੁਰਦਾਸਪੁਰ ਦੇ ਪਿੰਡ ਗੋਹਤ ਕੋਖਰ ਨੇ ਨੌਜਵਾਨਾਂ ਨੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਸਿੱਖੀ ਅਤੇ ਸਿੱਖ ਇਤਿਹਾਸ ਨਾਲ ਜੋੜਨ ਦੇ ਲਈ ਐਨ ਆਰ ਆਈ ਮੀਰਾਂ ਦੇ ਸਹਿਯੋਗ ਨਾਲ ਇੰਟਰਨੈਸ਼ਨਲ ਦਸਤਾਰ ਮੁਕਾਬਲਾ ਕਰਵਾਇਆ ਜਿਸ ਵਿੱਚ ਵਕਵਾਖ ਜ਼ਿਲ੍ਹਿਆਂ ਤੋਂ ਆਏ ਸਿੱਖ ਨੌਜਵਾਨਾਂ ਨੇ ਵੱਡ ਛੜ ਕੇ ਹਿੱਸਾ ਲਿਆ ਜਾਣਕਾਰੀ ਦਿੰਦੇ ਆ ਪ੍ਰਬੰਧਕ ਕਰਨਵੀਰ ਸਿੰਘ ਅਤੇ ਸਾਧਕਾ ਪੌਜੀ ਸਰਵੰਚਿੰਨ ਨੇ ਦੱਸਿਆ ਕਿ ਅਜਿਹੇ ਦਸਤਾਰ ਮੁਕਾਬਲੇ ਪਿੰਡ ਪਿੰਚਾਇਤ ਪੱਧਰ ਤੇ ਹੋਣੀ ਚਾਹੀਦੀ ਹੈ ਤਾਂ ਜੋ ਪੰਜਾਬ ਦੀ ਨੌਜਵਾਨ ਪੀੜੀ ਸਿੱਖੀ ਇਤਿਹਾਸ ਦੇ ਨਾਲ ਜੁੜ ਸਕੇ ਕਿਉਂਕਿ ਪੰਜਾਬ ਦੇ ਨੌਜਵਾਨਾਂ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਵਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਕਈ ਕੁਰਬਾਨੀਆਂ ਤੋਂ ਬਾਅਦ ਸਾਨੂੰ ਇਹ ਦਸਤਾਰ ਮਿਲੀ ਹੈ ਇਸ ਲਈ ਸਾਡਾ ਨੈਤਿਕ ਫਰਜ਼ ਬੰਦਾ ਹੈ ਕਿ ਨੌਜਵਾਨਾਂ ਨੂੰ ਦਸਤਾਰ ਸਜਾਉਣ ਪ੍ਰਤੀ ਪ੍ਰੇਰਿਤ ਕੀਤਾ ਜਾਵੇ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਨੌਜਵਾਨ ਨਸ਼ੇ ਨੂੰ ਛੱਡ ਕੇ ਖੇਡਾਂ ਵੱਲ ਜ਼ਿਆਦਾ ਤੋਂ ਜ਼ਿਆਦਾ ਧਿਆਨ ਦੇਣ ਅਤੇ ਪਿੰਡਾਂ ਵਿੱਚ ਛੋਟੇ-ਛੋਟੇ ਕਲੱਬ ਬਣਾ ਕੇ ਬੱਚਿਆਂ ਨੂੰ ਦਸਤਾਰ ਸਿਖਾਉਣ ਅਤੇ ਦਸਤਾਰ ਦੀ ਮਹੱਤਤਾ ਬਾਰੇ ਪ੍ਰੇਰਿਤ ਕਰਨ। ਉਹਦਾ ਜਿਹੜਾ ਪਿੰਡ ਹੈ ਗਗੋਤਪੁਕਰ ਹੈ ਔਰ ਅਸੀਂ ਜੋ ਦੂਸਰਾ ਇੰਟਰਨੈਸ਼ਨਲ ਦਸਤਾਰ ਕੰਪੀਟੀਸ਼ਨ ਕਰਵਾ ਰਹੇ ਹਾਂ। ਔਰ ਉਹਦਾ ਮੇਨ ਮਕਸਦ ਇਹ ਹੈਗਾ ਕਿ ਕਿਉਂਕਿ ਅੱਜ ਅਸੀਂ ਇਹ ਗੱਲ ਕਰਦੇ ਹਾਂ ਹਮੇਸ਼ਾ ਹੀ ਕਿ ਪੰਜਾਬ ਦੇ ਵਿੱਚ ਬਹੁਤ ਨਸ਼ਾ ਵੱਧ ਰਿਹਾ ਹੈਗਾ ਜਿਹੜੇ ਬੱਚੇ ਹੈਗੇ ਕੁਰਾਹੀ ਪੈ ਰਹੇ ਆ। ਸੋ ਅਸੀਂ ਗਲਤੀ ਤਾਂ ਜ਼ਰੂਰ ਕਰਦੇ ਆਂ ਪਰ ਗੱਲ ਕਰਨ ਦੇ ਨਾਲ-ਨਾਲ ਅਸੀਂ ਹੱਲ ਵੀ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਇੰਨੇ ਵੀ ਨੌਜਵਾਨ ਨੇ ਇੱਥੇ ਪੂਰਾ ਪਿੰਡ ਪੂਰੀ ਪੰਚਾਇਤ ਉਹਨਾਂ ਦਾ ਸਾਰਿਆਂ ਦਾ ਉਪਰਾਲਾ ਇਹੀ ਆ ਕਿ ਅਸੀਂ ਇੱਕ ਸਮਾਜ ਨੂੰ ਚੰਗੀ ਸਿਹਤ ਦਈਏ। ਉਹ ਚੰਗੀ ਸਿਹਤ ਦੇ ਨਾਲ-ਨਾਲ ਅਸੀਂ ਸਮਾਜ ਨੂੰ ਅੱਗੇ ਅਗਾਹ ਵੱਲ ਨੂੰ ਲੈ ਕੇ ਜਾਈਏ ਉਹ ਤਾਂ ਹੋਏਗਾ ਜੇ ਅਸੀਂ ਆਪਣੀ ਦਸਤਾਰ ਸੰਭਾਗੇ। ਕੱਲੀ ਦਸਤਾਰ 2.5 ਮੀਟਰ 5 ਮੀਟਰ ਦਾ ਕੱਪੜਾ ਨਹੀਂ ਹੈ ਦਸਤਾਰ ਇੱਕ ਜ਼ਿੰਮੇਵਾਰੀ ਆ ਕਿਉਂਕਿ ਜਦੋਂ ਸਾਡੇ ਸਿਰ ਤੇ ਪੱਗ ਆ ਜਾਂਦੀ ਆ ਨਾ ਤੇ ਇੱਕ ਨਸ਼ੇੜੀ ਵਿਅਕਤੀ ਵੀ ਨਸ਼ਾ ਕਰਨ ਵਾਲੀ 100 ਵਾਰੀ ਸੋਚੇਗਾ ਜਦੋਂ ਦਸਤਾਰ ਪੱਗ ਸਿਰ ਤੇ ਦਸਤਾਰ ਹੋਵੇਗੀ ਇੱਕ ਭ੍ਰਸਤਾਚਾਰ ਕਰਨ ਲੱਗੇ ਵੀ 100 ਵਾਰ ਸੋਚੇਗਾ ਕਿ ਇਹਨੂੰ ਮੈਂ ਕਰਨਾ ਹੈ ਜਾਂ ਨਹੀਂ ਕਰਨਾ ਹੈ ਸੋ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਸਾਰੀਆਂ ਮਾਇਨੇ ਰੱਖਦੀਆਂ ਨੇ ਸੋ ਸਾਰਿਆਂ ਦਾ ਧੰਨਵਾਦ ਆ ਤੁਸੀਂ ਖਾਸ ਕਰਕੇ ਸਾਡੇ ਕੋਲ ਆਇਓ ਕਿੰਨੇ ਬੱਚੇ ਆ ਪਗ ਲਿਆ ਤੇ ਕੀ ਨਾਮ ਰੱਖਿਆ ਗਿਆ ਦੇਣ ਵਾਸਤੇ ਬਹੁਤ ਬਹੁਤ ਸ਼ੁਕਰੀਆ ਇਹ ਬੱਚਿਆਂ ਦਾ ਤਕਰੀਬਨ ਤੁਸੀਂ ਦੇਖੋ ਸਾਡੇ ਕੋਲ ਬੜੀ ਮਾਣ ਵਾਲੀ ਗੱਲ ਹੈ ਕਿ ਇਹ ਛੋਟਾ ਜਿਹਾ ਨਗਰ ਹੈ ਛੋਟ ਮਤਲਬ ਇਹ ਪੂਰੇ ਨਗਰਾਂ ਦੇ ਵਿੱਚੋਂ ਕਾਫੀ ਵੱਡਾ ਨਗਰ ਹੈ ਲੇਕਿਨ ਜੇ ਪੰਜਾਬ ਦੀ ਗੱਲ ਕੀਤੀ ਜਾਏ ਸਾਡੇ ਕੋਲ ਪਟਿਆਲੇ ਤੱਕ ਜਿਹੜੇ ਆ ਜਿਹੜੇ ਪ੍ਰਤੀਯੋਗੀ ਆਏ ਨੇ ਸੋ ਬੜੀ ਮਾਣ ਵਾਲੀ ਗੱਲ ਹੈ ਅੰਮ੍ਰਿਤਸਰ ਤੋਂ ਆਏ ਨੇ ਸੰਗਰੂਰ ਤੋਂ ਲੁਧਿਆਣਾ ਤੋਂ ਦਸੂਹੇ ਤੋਂ ਤੋਂ ਬੱਚਿਆਂ ਦੇ ਵਿੱਚ ਨੌਜਵਾਨਾਂ ਦੇ ਸੋ ਬੱਚੇ ਕੀ ਚਾਹੁੰਦੇ ਨੇ ਕਿ ਸਾਨੂੰ ਪਲੇਟਫਾਰਮ ਮਿਲੇ ਸੋ ਅਸੀਂ ਉਹਨਾਂ ਨੂੰ ਪਲੇਟਫਾਰਮ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੇ ਬੱਚੇ ਆ ਪਲੇਟਫਾਰਮ ਤੇ ਆਉਣ ਉਹ ਉਹ ਆਪਣੀ ਪੱਗ ਦੇ ਨਾਲ ਆਪਣਾ ਮਾਨਮਤਾ ਇਤਿਹਾਸ ਜਿਹੜਾ ਹੈਗਾ ਇਹਨੂੰ ਜਾਣਨ ਤੇ ਇਹਦੇ ਨਾਲ ਅੱਗੇ ਵਧਣ ਦੇਖੋ ਜੀ ਸਭ ਤੋਂ ਪਹਿਲਾਂ ਤੇ ਇਹ ਜਿਹੜਾ ਮਾਨ ਹੈਗਾ ਵਾ ਇਹ ਇਹਨਾਂ ਦੀ ਸੇਵਾ ਹੀ ਹੈਗੀ ਅਸੀਂ ਇਹਨਾਂ ਨੂੰ ਕੁਝ ਦੇਤ ਨਹੀਂ ਸਕਦੇ ਪਰ ਆਪਾਂ ਕੋਸ਼ਿਸ਼ ਕੀਤੀ ਨੌਜਵਾਨ ਵੀਰਾਂ ਲੋ ਸਾਡੇ ਸਤਿਕਾਰਯੋਗ ਭਾਈ ਸਾਹਿਬ ਜੂਐਸਏ ਤੋਂ ਜੋ ਰਮਨਦੀਪ ਸਿੰਘ ਜੀ ਤੇ ਉਹਨਾਂ ਦੇ ਸਹਿਯੋਗੀ ਨੇ ਸੋ ਅਰਸ਼ਦੀਪ ਸਿੰਘ ਜੀ ਜੋ ਕੈਨੇਡਾ ਤੋਂ ਆਏ ਨੇ ਸੋ ਸਾਰਿਆਂ ਦਾ ਇਹਨਾਂ ਦਾ ਹੈਗਾ ਹੀ ਕਿ ਅਸੀਂ ਬੱਚਿਆਂ ਨੂੰ 11000 ਰੁਪਏ ਪਹਿਲਾ ਨਾਮ ਦਿੱਤਾ ਜਾਏ ਦੂਸਰਾ 8100 ਨਾਮ ਹੈਗਾ 1 5100 ਨਾਮ ਹੈਗਾ ਫਿਰ ਇੱਕ ਛੋਟੇ ਬੱਚਿਆਂ ਦਾ ਗਰੁੱਪ ਹੈ ਉਹਦੇ ਵਿੱਚ 513100 ਦਾ ਹੈਗਾ ਮੈਂ ਸਰਦਾਰ ਕਰਨਵੀਰ ਸਿੰਘ ਹੰਸਪਾਲ ਤਰਬਨ ਟ੍ਰੇਨਿੰਗ ਸੈਂਟਰ ਪਿੰਡ ਗੋਤਪੋਕਰ ਤੋਂ ਜੋ ਕਿ ਅੱਜ ਸਾਡੇ ਰਮਨਵੀਰ ਜੀ ਨੇ ਜੋ ਕਿ ਉਪਰਾਲਾ ਬਹੁਤ ਵੱਡਾ ਕੀਤਾ ਸੀਗਾ ਐਨਆਰਆਈ ਭਰਾਵਾਂ ਦੇ ਨਾਲ ਮਿਲ ਕੇ ਸਾਰੀ ਸੰਗਤ ਦੇ ਨਾਲ ਪਿੰਡ ਵਾਲਿਆਂ ਦੇ ਨਾਲ ਅਸੀਂ ਵੀ ਸਾਡੀ ਵੀ ਸਵਾਵਾਂ ਲੱਗੀਆਂ ਸੀ ਕਿ ਆਪੇ ਬੱਚਿਆਂ ਨੂੰ ਸਖਲਾਈ ਦਸਤਾਰ ਦੀ ਸਖਲਾਈ ਦਿੱਤੀ ਜਾਵੇ ਜੋ ਕਿ ਅਸੀਂ 6 ਤਰੀਕ ਤੋਂ ਲੈ ਕੇ ਰੈਗੂਲਰ ਬੱਚਿਆਂ ਨੂੰ ਸਖਲਾਈ ਦਿੱਤੀ ਗਈ ਹੈ ਵੀ ਜੋ ਕਿ ਅੱਜ ਕੰਪੀਟੀਸ਼ਨ ਦੇ ਵਿੱਚ ਹਿੱਸਾ ਵੀ ਲੈਣਗੇ ਤੇ ਸਾਨੂੰ ਬਾਣ ਵਾਲੀ ਗੱਲ ਇਹ ਆ ਕਿ ਇੰਨਾ ਵੱਡਾ ਉਹਦਾ ਤੇ ਸਾਨੂੰ ਇੰਨੀ ਕੀ ਨਿੱਕੀ ਜੀ ਸੇਵਾ ਦਾ ਮੌਕਾ ਮਿਲਿਆ ਆ ਅਸੀਂ ਰੋਜ਼ ਹੀ ਹਰ ਵਾਰੀ ਨਿਭਾਵਾਂਗੇ ਤੇ ਜਿੱਦਾਂ ਹੀ ਸੇਵਾ ਵੀਰ ਹੁਣੇ ਲਾਉਂਦੇ ਰਹਿਣਗੇ ਅਸੀਂ ਅੱਗੇ ਵਧ ਕੇ ਚੜ ਕੇ ਵੀ ਸੇਵਾ ਕਰਦੇ ਹੀ ਰਵਾਂਗੇ ਤੇ ਜਿਹੜੇ-ਜਿਹੜੇ ਮੇਰੇ ਵੀਰ ਦਸਤਾਰ ਨੂੰ ਪਿਆਰ ਕਰਿਆ ਕਰੋ ਦਸਤਾਰ ਇੱਕ ਕੱਪੜਾ ਹੀ ਨਹੀਂ ਆ ਮੇਰੇ ਗੁਰੂ ਦਾ ਦਿੱਤਾ ਮਾਣ ਹੈ ਠੀਕ ਹੈ ਜੀ ਤੇ ਇਸ ਨੂੰ ਅੱਗੇ ਵਧ ਕੇ ਸਤਿਕਾਰ ਕਰਿਆ ਕਰੋ ਵੱਧ ਵੱਧ ਜਿੱਦਾਂ ਅਸੀਂ ਬਨਦੇ ਆ ਉਦਾਂ ਹੀ ਇੱਕ ਕੱਲੇ-ਕੱਲੇ ਪੇਜ ਨੂੰ ਜਿੱਦਾਂ ਅਸੀਂ ਚਿਣ ਕੇ ਲਾਉਂਨੇ ਆ ਉਦਾਂ ਹੀ ਖੋਲਿਆ ਕਰੋ ਤੇ ਖੋਲ ਕੇ ਤਿਆਰ ਕਰਕੇ ਵੀਰੋ ਗੁਰੂ ਦਾ ਮਾਣ ਦਿੱਤਾ ਮਾਣ ਸਮਝ ਕੇ ਉਹਨਾਂ ਸਤਿਕਾਰ ਦੇ ਨਾਲ ਮੱਥਾ ਟੇਕ ਕੇ ਰੱਖਿਆ ਕਰੋ ਕਦੀ ਵੀ ਪੱਗ ਨੂੰ ਥੱਲੇ ਨਹੀਂ ਸੁੱਟਣਾ ਪੈਰਾਂ ਦੇ ਵਿੱਚ ਨਹੀਂ ਲਾਉਣਾ ਇਹੀ ਮੇਰਾ ਮਾਨ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ